ਬਾਗਬਾਨੀ ਵਿਭਾਗ ਪੰਜਾਬ ਵੱਲੋਂ ਸ਼ਹਿਦ ਪੈਦਾਵਾਰ ਨੂੰ ਉਤਸ਼ਾਹਤ ਕਰਨ ਲਈ ਚਲਾਈ ਜਾ ਰਹੀ ਜ਼ਿਲ੍ਹਾ ਪੱਧਰੀ ਮੁਹਿੰਮ ਦੇ ਤਹਿਤ ਅੱਜ ਪਿੰਡ ਤਰਸਿੱਕੇ ਵਿਖੇ ਇੱਕ ਵਿਸ਼ੇਸ਼ ਸੈਮੀਨਾਰ ਦਾ ਆਯੋਜਨ ਕੀਤਾ ਗਿਆ। ਇਸ ਦਾ ਮੁੱਖ ਉਦੇਸ਼ ਕਿਸਾਨਾਂ ਨੂੰ ਮਧੂਮੱਖੀ ਪਾਲਣ ਅਤੇ ਸ਼ਹਿਦ ਦਾ ਉਤਪਾਦਨ ਤਕਨੀਕਾਂ ਬਾਰੇ ਜਾਣੂ ਕਰਾਉਣਾ ਸੀ। ਇਹ ਸੈਮੀਨਾਰ ਯੁਵਰਾਜ ਮਧੂ ਫਾਰਮ ਦੇ ਸਹਿਯੋਗ ਦੇ ਨਾਲ ਕਰਾਇਆ ਗਿਆ, ਜਿਸ ਦੌਰਾਨ ਡਾਕਟਰ ਜਸਵਿੰਦਰ ਸਿੰਘ ਅਤੇ ਬਾਗਬਾਨੀ ਵਿਭਾਗ ਦੀ ਟੀਮ ਵੱਲੋਂ ਕਿਸਾਨਾਂ ਨੂੰ ਮਧੂਮੱਖੀ ਪਾਲਣ ਦੀ ਵਿਗਿਆਨਿਕ ਸਿਖਲਾਈ ਦਿੱਤੀ ਗਈ। ਸੈਮੀਨਾਰ ਵਿੱਚ ਜ਼ਿਲ੍ਹੇ ਭਰ ਤੋਂ ਸ਼ਹਿਦ ਪੈਦਾਵਾਰ ਕਰਨ ਵਾਲੇ ਕਿਸਾਨਾਂ ਨੇ ਭਾਗ ਲਿਆ, ਜਦ ਕਿ ਵੱਖ-ਵੱਖ ਪਿੰਡਾਂ ਤੋਂ ਆਏ ਸੈਂਕੜੇ ਕਿਸਾਨਾਂ ਨੇ ਨਵੀਆਂ ਤਕਨੀਕਾਂ ਬਾਰੇ ਜਾਣਕਾਰੀ ਪ੍ਰਾਪਤ ਕੀਤੀ। ਇਸ ਮੌਕੇ ਵਿਸ਼ੇਸ਼ੱਗਾਂ ਵੱਲੋਂ ਮਧੂ ਪਾਲਣ ਦੇ ਆਰਥਿਕ ਲਾਭ, ਸਰਕਾਰੀ ਸਕੀਮਾਂ ਅਤੇ ਆਧੁਨਿਕ ਤਰੀਕਿਆਂ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ। ਬਾਗਬਾਨੀ ਵਿਭਾਗ ਨੇ ਕਿਸਾਨਾਂ ਨੂੰ ਮਧੂਮੱਖੀ ਪਾਲਣ ਵਿੱਚ ਹੋਰ ਉੱਨਤੀ ਲਈ ਸਹਿਯੋਗ ਦੇਣ ਦਾ ਭਰੋਸਾ ਦਿੱਤਾ। Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਹੈ ਜਦੋਂ ਫਾਰਮਰ ਨੂੰ ਪ੍ਰੋਪਰ ਤੌਰ ਤੇ ਜਾਣਕਾਰੀ ਨਹੀਂ ਹੁੰਦੀ, ਟ੍ਰੇਨਿੰਗ ਨਹੀਂ ਹੁੰਦੀ। ਜਿਵੇਂ ਕਿ ਇਹ ਬਕਸਾ ਹੈ, ਇਹ ਬਕਸੇ ਦਾ ਇਧਰਲਾ ਜਿਹੜਾ ਹਿੱਸਾ ਹੈ, ਇਹ ਮੂੰਹ ਹੈ। ਜਦੋਂ ਵੀ ਅਸੀਂ ਟਰਾਂਸਪੋਰਟੇਸ਼ਨ ਕਰਨੀ ਹੈ, ਜਦੋਂ ਵੀ ਬਕਸੇ ਨੂੰ ਇੱਧਰ ਉੱਧਰ ਖੜਨਾ ਹੈ, ਇਹਦਾ ਮੂੰਹ ਉਧਰਲੇ ਸਾਈਡ ਤੇ ਹੀ ਹੋਏ ਜਿੱਧਰ ਨੂੰ ਅਸੀਂ ਜਾਣਾ। ਜੇ ਅਸੀਂ ਉਲਟ ਦਿਸ਼ਾ ਵਿੱਚ ਰੱਖ ਲਿਆ ਤੇ ਇਹ ਆਪਸ ਵਿੱਚ ਫਰੇਮ ਲੱਗ ਕੇ ਮੱਖੀ ਮਰਦੀ ਹੈ। ਜਦੋਂ ਇਹ ਮੱਖੀ ਫਰੇਮ ਅੰਦਰ ਹਿੱਲਣਗੇ, ਮੱਖੀ ਮਰੇਗੀ, ਉਹਦਾ ਨੁਕਸਾਨ ਜਿਹੜਾ ਉਹ ਸਾਨੂੰ ਝੱਲਣਾ ਪੈਂਦਾ।
ਸਾਹਿਬ ਨੇ ਉੱਨੀ ਸੌ ਉਨਾਨਵੇਂ ਤੋਂ ਸਟਾਰਟ ਕੀਤਾ ਸੀਗਾ ਤੇ ਅੱਜ ਮੇਰਾ ਮੁੱਖ ਧੰਦਾ ਬਣਿਆ ਹੋਇਆ ਤੇ ਅੱਜ ਸਾਡੀ ਤੀਜੀ ਪੀੜ੍ਹੀ ਵੀ ਇਹਦੇ ਲਈ ਤਿਆਰ ਆ। ਔਰ ਬਾਕੀ ਸਾਰੀਆਂ ਗੱਲਾਂ ਜਿੱਥੋਂ ਤੱਕ ਅਸੀਂ ਕਾਮਯਾਬ ਹੋਏ, ਇਹ ਸਾਰਾ ਸਾਰਾ ਡਿਪਾਰਟਮੈਂਟ ਦਾ ਹੀ ਧੰਨਵਾਦ ਆ, ਕਿਉਂਕਿ ਇਹ ਜਨਮਦਾਤਾ ਸਾਡੇ ਇਹ ਨੇ, ਇਹਨਾਂ ਤੋਂ ਬਗੈਰ ਅਸੀਂ ਕੁਝ ਨਹੀਂ। ਭਾਵੇਂ ਅੱਜ ਸਾਨੂੰ ਬਹੁਤ ਚਿਰ ਪੁਰਾਣਾ ਅਸੀਂ ਕੰਮ ਹੋ ਗਿਆ, ਪਰ ਅੱਜ ਵੀ ਕਈ ਸਾਡੇ ਕੋਲ ਕਮੀਆਂ ਆਉਂਦੀਆਂ ਨੇ, ਜਿਵੇਂ ਬੀਕੀਪਿੰਗ 'ਚ ਕੋਈ ਬਿਮਾਰੀ ਸੰਬੰਧੀ ਆਉਂਦੀਆਂ ਨੇ, ਉਹਦੇ ਫਿਰ ਡਾਕਟਰ ਸਾਹਿਬ ਨਾਲ ਰਾਬਤਾ ਸਾਡਾ ਚੱਲਦਾ ਰਹਿੰਦਾ।
ਕੋਈ ਉਹਦੇ 'ਚ ਐਡੀ ਪੇਚੀਦਗੀ ਵਾਲਾ ਕੰਮ ਨਹੀਂ ਆ। ਹਾਂ, ਬਿੱਲ 'ਚ ਮੁਸ਼ਕਲ ਕਈ ਵਾਰੀ ਆਉਂਦੀ ਆ ਕਿ ਉਹ ਦੁਕਾਨਦਾਰ ਨਹੀਂ ਬਿੱਲ ਦਿੰਦਾ, ਪਰ ਕੋਈ ਐਡੀ ਸਮੱਸਿਆ ਵਾਲੀ ਗੱਲ ਨਹੀਂ, ਦੇ ਵੀ ਦਿੰਦਾ।
ਇਹ ਬਹੁਤ ਵਧੀਆ ਇੱਕ ਦੋ ਦਿਨਾਂ ਦਾ ਸੈਮੀਨਾਰ ਬਾਗਬਾਨੀ ਵਿਭਾਗ ਨੇ ਆਯੋਜਿਤ ਕੀਤਾ, ਜਿਹਦੇ ਵਿੱਚ ਇਹਨਾਂ ਨੂੰ ਇਹ ਲਿਖਤੀ, ਜ਼ਬਾਨੀ ਟ੍ਰੇਨਿੰਗ ਦੇ ਨਾਲ ਨਾਲ ਇੱਕ ਪ੍ਰੈਕਟੀਕਲ ਟ੍ਰੇਨਿੰਗ ਕਰਾਈ ਗਈ ਹੈ, ਜਿਹਦੇ ਵਿੱਚ ਫਾਰਮਰ ਨੂੰ ਪਤਾ ਲੱਗ ਗਿਆ ਵੀ ਬੀ ਕੀਪਿੰਗ ਦਾ ਕੰਮ ਕਿਵੇਂ ਸ਼ੁਰੂ ਕਰਨਾ, ਕਿਸ ਤਰ੍ਹਾਂ ਅਸੀਂ ਮੱਖੀ ਪਾਲਣੀ ਹੈ, ਕਿਸ ਤਰ੍ਹਾਂ ਅਸੀਂ ਬਾਹਰ ਲੈ ਕੇ ਜਾਣੀ ਹੈ, ਤਾਂ ਜੋ ਇਨਕਮ ਸੋਰਸ ਇਹਦਾ ਵੱਧ ਸਕੇ। ਹੋਰ ਵੀ ਕਈ ਫਾਰਮਰਸ ਨੂੰ ਇਸ 'ਚ ਬੜੀ ਡਿਟੇਲ ਨਾਲ ਅਸੀਂ ਗੱਲਬਾਤ ਇਹਨਾਂ ਨਾਲ ਸਾਂਝੀ ਕੀਤੀ ਹੈ। ਜਿਹੜੀਆਂ ਬੀ ਕੀਪਰ ਆਲਰੇਡੀ ਕੰਮ ਕਰ ਰਹੇ ਆ, ਉਹ ਵੀ ਬਹੁਤ ਜ਼ਿਆਦਾ ਆਏ ਹੋਏ ਆ, ਉਹਨਾਂ ਨੂੰ ਕਲੀਅਰ ਦੱਸਿਆ ਬਈ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਉਹਨਾਂ ਦਾ ਕਿਵੇਂ ਹੱਲ ਕੀਤਾ ਜਾ ਸਕਦਾ। ਜਿਵੇਂ ਉਹਨਾਂ ਨੂੰ ਬਾਹਰ ਲੈ ਕੇ ਜਾਣ 'ਚ ਪ੍ਰੋਬਲਮ ਆਉਂਦੀ ਏ ਜਾਂ ਉਹਦਾ ਹੱਲ ਕੀ ਦੱਸਿਆ, ਜਿਹਦੇ ਨਾਲ ਇਹਨਾਂ ਨੂੰ ਵੱਧ ਤੋਂ ਵੱਧ ਇਨਕਮ ਸੋਰਸ ਜਿਹੜਾ ਜਨਰੇਟ ਹੋ ਸਕੇ। ਇਹਨਾਂ ਨੂੰ ਨਾਲ ਇਹ ਵੀ ਗੱਲ ਕਹੀ ਗਈ ਏ ਕਿ ਬ੍ਰੈਂਡ ਲਗਵਾ ਕੇ ਆਪਣਾ ਐਗ ਮਾਰਕ ਕਰਾਓ, ਐਫ ਏ ਐਸ ਐਸ ਕਰਾਓ, ਤਾਂ ਜੋ ਜਿਹੜਾ ਸ਼ਹਿਦ ਦਾ ਰੇਟ ਏ ਉਹਦਾ ਕੁਆਲਿਟੀ ਵਾਈਜ਼ ਵਧੀਆ ਹੋ ਕਰਕੇ ਤੁਸੀਂ ਪ੍ਰੋਸੈਸਿੰਗ ਕਰਕੇ ਗਾਂਹ ਵੇਚੋ। ਬਾਹਰ ਦੇ ਮੁਲਕਾਂ 'ਚ ਵੀ ਜਿਹੜਾ ਪ੍ਰੋਸੈਸਿੰਗ ਜਿਹੜਾ ਉਹ ਜ਼ਿਆਦਾ ਵਿਕ ਰਿਹਾ। ਉਸ ਤੋਂ ਬਾਅਦ ਜਿਹੜਾ ਕਰੀਮ ਹਨੀ, ਜਿਹੜਾ ਮਸਟਰਡ ਹਨੀ ਕਿਹਾ ਜਾਂਦਾ ਜਿਹਨੂੰ, ਜਿਹੜਾ ਸ਼ਹਿਦ ਜੰਮਦਾ, ਉਹਦੇ ਬਾਰੇ ਵੀ ਜਾਣਕਾਰੀ ਦਿੱਤੀ ਗਈ ਹੈ ਤਾਂ ਜੋ ਉਹ ਵੀ ਬੜੀ ਵਧੀਆ ਤਰੀਕੇ ਨਾਲ ਅਸੀਂ ਬਾਹਰ ਭੇਜ ਸਕੀਏ, ਵਧੀਆ ਇਨਕਮ ਸੋਰਸ ਜਨਰੇਟ ਕੀਤਾ ਜਾ ਸਕਦਾ। ਜਦੋਂ ਮਸਟਰਡ ਹਨੀ ਜੰਮਦਾ, ਉਹਦੇ ਵਿੱਚ ਇਹ ਨਾਈਨਟੀ ਨਾਈਨ ਪਰਸੈਂਟ ਉਹਨੇ ਜੰਮਣਾ ਹੀ ਜੰਮਣਾ। ਉਹਦਾ ਇੱਕ ਵੱਖਰਾ ਇੱਕ ਲਹਿਜਾ ਜਿਹੜਾ ਕਿ ਕੁਦਰਤੀ ਤੌਰ 'ਤੇ ਉਹ ਜਦੋਂ ਵੀ ਮਸਟਰਡ ਤੋਂ ਬੀ ਕੀ ਜਿਹੜੀ ਹੈ ਉਹ ਸ਼ਹਿਦ ਕਲੈਕਟ ਕਰਕੇ ਲਿਆਏਗੀ, ਨੈਕਟਰ ਕਲੈਕਟ ਕਰਕੇ ਲਿਆਏਗੀ, ਉਹਨੇ ਸ਼ਹਿਦ ਨੇ ਜੰਮਣਾ ਹੀ ਜੰਮਣਾ। ਇਹਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਕਰੀਮ ਹਨੀ ਦੇ ਨਾਂ 'ਤੇ ਅਸੀਂ ਨਾਂ ਦਿੱਤਾ ਤਾਂ ਜੋ ਵੇਚ ਕੇ ਇਨਕਮ ਸੋਰਸ ਜਿਹੜਾ ਆਪਣਾ ਵਧਾ ਸਕੋ। ਇਹਦੇ ਨਾਲ ਨਾਲ ਇੱਕ ਬੀ ਪੋਲਨ ਹੈ, ਉਹ ਵੀ ਇਹਨਾਂ ਨੂੰ ਦੱਸਿਆ ਪਰਾਗ ਇਕੱਠਾ ਕਰੋ ਅਤੇ ਉਹ ਵੀ ਵੇਚੋ। ਉਹ ਆਰਟੀਫਿਸ਼ਅਲ ਜਿਹੜੇ ਜਿੰਮ ਦੇ ਵਿੱਚ ਫੀਡ ਵਗੈਰਾ ਦਿੰਦੇ ਆ, ਉਹਦੇ ਨਾਲੋਂ ਚੰਗਾ ਇਹ ਇਕੱਲਾ ਪ੍ਰੋਟੀਨ ਦਾ ਇੱਕ ਸਾਧਨ ਹੈ ਜਿਹੜਾ ਕਿ ਇਨਕਮ ਸੋਰਸ ਵਧੀਆ ਜਨਰੇਟ ਕਰ ਦਿੰਦਾ। ਧੰਨਵਾਦ।
ਹਾਂਜੀ, ਇਹਦਾ ਕੋਈ ਸਰ ਮਤਲਬ ਕਿ ਸੀਜ਼ਨਲੀ ਕੰਮ ਜਾਂ ਕਿਸ ਤਰ੍ਹਾਂ ਦਾ?
ਨਹੀਂ, ਇਹ ਰੂਟੀਨ ਵਾਈਜ਼ ਕੰਮ ਚੱਲਦਾ ਇਹਦਾ, ਮਤਲਬ ਬਾਰਾਂ ਮਹੀਨੇ ਹੀ ਕੰਮ ਹੁੰਦਾ, ਪਰ ਜਦੋਂ ਉੱਥੇ ਹੁੰਦਾ ਜਿੱਥੇ ਫੁੱਲ ਫਲਾਗਾ ਹੋਵੇ। ਜਦੋਂ ਇੱਥੇ ਸੀਜ਼ਨ ਘੱਟ ਜਾਂਦਾ, ਫੁੱਲ ਫਲਾਗਾ ਘੱਟ ਹੁੰਦਾ, ਉਦੋਂ ਰੂਟੀਨ ਵਾਈਜ਼ ਫਾਰਮਰ ਕੀ ਕਰਦੇ ਆ, ਬਾਹਰ ਲੈ ਜਾਂਦੇ ਆ ਸ਼ਹਿਦ ਮੱ ਬਕਸੇ। ਉਦੋਂ ਸ਼੍ਰੀਨਗਰ ਤੱਕਣ ਇਹ ਜਾ ਕੇ, ਕੋਟਾ ਤੱਕਣ ਜਾ ਕੇ ਇਹ ਮੱਖੀ ਲੈ ਕੇ ਜਾਂਦੇ ਆ ਫਾਰਮਰ, ਉੱਥੋਂ ਇਨਕਮ ਜਨਰੇਟ ਕਰਕੇ ਇੱਥੇ ਲਿਆਂਦੇ ਆ। ਅਤੇ ਵਧੀਆ ਤਰੀਕੇ ਨਾਲ ਇਹ ਸਾਫ਼ ਸੁਥਰਾ ਕੰਮ ਹੈ ਇਹ। ਇਹਦੇ ਵਿੱਚ ਅੱਜ ਬੀਬੀਆਂ ਭੈਣਾਂ ਵੀ ਕਾਫੀ ਜੁੜੀਆਂ ਸੀ। ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਬਈ ਆਪਣੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰੋ, ਤਾਂ ਜੋ ਜਿਹੜਾ ਰੂਟੀਨ ਵਾਈਜ਼ ਸ਼ਹਿਦ ਅਸੀਂ ਹੋਲਸੇਲ ਦੇ ਰੇਟ 'ਚ ਵੇਚਦੇ ਸਾਂ, ਉਹਨੂੰ ਡੱਬਾ ਬੰਦ ਕਰਕੇ ਇੱਕ ਵੱਖਰੇ ਤਰੀਕੇ ਨਾਲ ਜਿਹੜਾ ਉਹ ਤਿਆਰ ਕਰਕੇ ਵੇਚੋ, ਉਹਦੇ ਨਾਲ ਵੱਧ ਫਾਇਦਾ ਹੋਏਗਾ। ਤਾਂ
ਹਾਂਜੀ ਸਰ ਜੀ, ਅੱਜ ਕੱਲ੍ਹ ਦੀ ਜਿਹੜੀ ਯੂਥ ਕਾਫੀ ਬੇਰੁਜ਼ਗਾਰ ਹੈ, ਜਿਹੜੀ ਨਸ਼ਿਆਂ 'ਤੇ ਕੁਛ ਫਿਰ ਵੀ ਦਰਿਆ ਵਿੱਚ ਡੁੱਬਦੀ ਪਈ ਹੈ, ਉਹਨਾਂ ਨੂੰ ਇੱਕ ਮੈਸੇਜ ਇਸ ਜਿਹੜਾ ਕਿ ਬਹੁਤ ਵਧੀਆ ਕੀਤਾ ਹੈ ਰੁਜ਼ਗਾਰ ਦਾ, ਇਹਦੇ ਬਾਰੇ।
ਬਿਲਕੁਲ ਬਿਲਕੁਲ। ਇਹ ਜਿਹੜੇ ਮੈਨੂੰ ਬਾਹਰ ਜਾਣ ਦਾ ਵੀ ਮੌਕਾ ਮਿਲਿਆ, ਮੈਂ ਆਸਟ੍ਰੇਲੀਆ ਵੀ ਹੋ ਕੇ ਆਇਆ, ਇਸੇ ਕੰਮ 'ਚ ਵੇਖ ਕੇ ਵੀ ਆਇਆ। ਉੱਥੇ ਵੀ ਜਿਹੜੀਆਂ ਬੀਬੀਆਂ, ਛੋਟੇ ਬੱਚੇ ਰੂਟੀਨ ਵਾਈਜ਼ ਇਹ ਕੰਮ ਕਰਦੇ ਨੇ, ਇਹ ਸ਼ਹਿਦ ਜ਼ਿਆਦਾ ਉਹ ਮਿਕਦਾਰ 'ਚ ਖਾਂਦੇ। ਸਾਡੇ ਇੱਥੇ ਰੂਟੀਨ ਇਹ ਬਣਿਆ ਬਈ ਸ਼ਹਿਦ ਉਦੋਂ ਹੀ ਖਾਣਾ ਜਦੋਂ ਘਰੇ ਬੱਚੇ ਨੇ ਜਦੋਂ ਸਿਰਫ ਉਂਗਲ ਨਾਲ ਚਟਾਣਾ। ਅਤੇ ਇਸ ਕਰਕੇ ਜਿਹੜੇ ਯੰਗ ਜਨਰੇਸ਼ਨ ਨੇ, ਉਹਨਾਂ ਨੂੰ ਚਾਹੀਦਾ ਇਹ ਅੱਗੇ ਆਉਣ, ਆਪਣੇ ਮਾਂ ਪਿਓ ਨਾਲ ਕੰਮ ਕਰਾਉਣ। ਇੱਥੇ ਗੁਰਪਾਲ ਜੀ ਨੇ, ਉਹ ਤੀਜੀ ਪੀੜ੍ਹੀ ਕੰਮ ਕਰ ਰਹੇ, ਉਹ ਤੀਜੀ ਪੀੜ੍ਹੀ ਕੰਮ ਕਰ ਰਹੇ ਆ, ਤਾਂ ਜੋ ਵਧੀਆ ਤਰੀਕੇ ਨਾਲ ਕੰਮ ਉਹ ਆਲਰੇਡੀ ਕਰ ਰਹੇ। ਇਸ ਕਰਕੇ ਅਸੀਂ ਕੋਸ਼ਿਸ਼ ਕਰਦੇ ਹਾਂ ਯੰਗ ਜਨਰੇਸ਼ਨ ਨੂੰ ਵੀ, ਉਹਨਾਂ ਨੂੰ ਵੀ ਕਾਫੀ ਮੋਟੀਵੇਟ ਕਰੀਦਾ ਅਤੇ ਤਾਂ ਜੋ ਉਹ ਵੱਧ ਤੋਂ ਵੱਧ ਟ੍ਰੇਨਿੰਗਾਂ ਲੈ ਕੇ ਕੰਮ ਕਰਨ। ਕੋਈ ਵੀ ਕਿੱਤਾ ਸ਼ੁਰੂ ਕਰਨਾ, ਉਹ ਟ੍ਰੇਨਿੰਗ ਜ਼ਰੂਰ ਲੈ ਲਿਆ ਕਰੋ ਕਿਸੇ ਵੀ ਡਿਪਾਰਟਮੈਂਟ ਕੋਲ, ਜਿਹੜਾ ਵੀ ਡਿਪਾਰਟਮੈਂਟ ਉਹਦੇ ਨਾਲ ਰਿਲੇਟਿਡ ਹੈ, ਉਹਦੇ ਕੋਲ ਟ੍ਰੇਨਿੰਗ ਲੈ ਕੇ ਕੰਮ ਕਰੋ ਅਤੇ ਇਨਕਮ ਜ਼ਿਆਦਾ ਜਨਰੇਟ ਹੋਏਗੀ। ਅਸੀਂ YouTube ਇਕੱਲੀ ਵੇਖ ਕੇ ਨਾ ਕੰਮ ਕਰੀਏ, ਅਸੀਂ ਪ੍ਰੈਕਟੀਕਲ ਤੌਰ 'ਤੇ, ਹੱਥੀਂ ਤੌਰ 'ਤੇ ਕੰਮ ਕਰਕੇ ਉਹਨੂੰ ਮੰਨੀਏ।
ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਭਾਟੀਆ, ਮੈਂ ਕਿਸਾਨ ਸਿਖਲਾਈ ਕੇਂਦਰ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਆਇਆ ਅਤੇ ਇਹਨਾਂ ਨੂੰ ਪ੍ਰੈਕਟੀਕਲ ਤੌਰ 'ਤੇ ਟ੍ਰੇਨਿੰਗ ਅੱਜ ਦਿੱਤੀ। ਧੰਨਵਾਦ।
ਸਰ ਜੀ ਆਪਣਾ।
ਇਹ ਜੀ ਵੇਖੋ, ਬਾਗਬਾਨੀ ਵਿਭਾਗ ਵੱਲੋਂ ਸਾਡੇ ਡਾਕਟਰ ਡਿਪਟੀ ਡਾਇਰੈਕਟਰ ਸਾਹਿਬ ਤਜਿੰਦਰ ਸਿੰਘ ਸੰਧੂ ਜੀ, ਉਹਨਾਂ ਵੱਲੋਂ ਅਰੇਂਜ ਕੀਤਾ ਗਿਆ ਸੀਗਾ। ਇਹਦੇ ਵਿੱਚ ਇਹੀ ਸੀਗਾ ਵੀ ਬਾ ਆਪਾਂ ਮਧੂ ਮੱਖੀ ਸੰਬੰਧੀ ਜਾਣਕਾਰੀ ਦੇਣੀ, ਵੀ ਇਹਦੇ ਵਿੱਚ ਸ਼ਹਿਦ ਬਾਰੇ ਜਾਣਕਾਰੀ ਦੇਣੀ, ਕਿਵੇਂ ਸਬਸਿਡੀਆਂ ਆਪਾਂ ਫਾਰਮਰ ਪ੍ਰਾਪਤ ਕਰ ਸਕਦੇ ਹਾਂ।
ਹੂੰ
ਅਤੇ ਇਹ ਇਹਨਾਂ ਦੀ ਸਦਕਾ ਹੀ ਅਸੀਂ ਇਸੇ ਫਾਰਮ 'ਤੇ ਮਤਲਬ ਆਪਾਂ ਬੀ ਫਾਰਮ ਦਾ ਕੰਮ ਕਰਦੇ ਹਾਂ। ਇਹ ਫ ਜਿਹੜਾ ਕਿੱਤਾ ਮੈਂ ਸਾਡੇ ਫਾਦਰ ਸਾਹਿਬ ਨੇ, ਸਰਦਾਰ ਕੇਵਲ ਸਿੰਘ ਜੀ ਨੇ ਉੱਨੀ ਸੌ ਉਣਾਨਵੇਂ ਤੋਂ ਸਟਾਰਟ ਕੀਤਾ ਸੀਗਾ ਅਤੇ ਉਸ ਤੋਂ ਬਾਅਦ ਸਹਾਇਕ ਧੰਦੇ ਦੇ ਤੌਰ 'ਤੇ ਇਹਨੂੰ ਅਪਣਾਇਆ ਸੀਗਾ, ਜਿਹੜਾ ਕਿ ਅੱਜ ਮੇਰਾ ਮੁੱਖ ਧੰਦਾ ਬਣਿਆ ਹੋਇਆ। ਉਸ ਤੋਂ ਬਾਅਦ ਮੇਰਾ ਬੇਟਾ ਵੀ ਇਸ ਦੇ ਵਿੱਚ, ਤੀਜੀ ਪੀੜ੍ਹੀ ਸਾਡੀ ਇਸ ਕੰਮ ਕਰ ਰਹੀ ਹੈ ਜੀ, ਆ ਆ ਗਿਆ ਇਸ ਦੇ ਕੰਮ ਵਿੱਚ।
ਹੂੰ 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 ਹਾਂਜੀ, ਇਹ ਸ਼ੁਰੂਆਤ ਕਿਹਨਾਂ ਨੇ ਕੀਤੀ ਸੀ?
ਇਹ ਮੇਰੇ ਫਾਦਰ ਸਾਹਿਬ ਸਰਦਾਰ ਕੇਵਲ ਸਿੰਘ ਜੀ ਨੇ ਉੱਨੀ ਸੌ ਉਣਾਨਵੇਂ ਦੇ ਵਿੱਚ ਕੀਤੀ ਸੀਗੀ।
ਹਾਂਜੀ।
ਹਾਂਜੀ।
ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਆਪਣਾ ਸ਼ੁਭ ਨਾਮ ਦੱਸ ਕੇ ਔਰ
ਮੈਂ ਮੇਰਾ ਮੇਰਾ ਨਾਮ ਕੇਵਲ ਸਿੰਘ ਹੈ ਜੀ।
ਹਾਂਜੀ।
ਸਾਡਾ ਪਿੰਡ ਮੱਤੇਵਾਲ ਆ।
ਹਾਂਜੀ।
ਤੇ ਵੇਖੋ, ਅਸੀਂ ਮਧੂਮੱਖੀ ਪਾਲਕ ਦਾ ਕੰਮ ਜਿਹੜਾ ਇਹ ਅਸੀਂ ਉੱਨੀ ਸੌ ਉਣਾਨਵੇਂ ਦੇ ਵਿੱਚ ਸ਼ੁਰੂ ਕੀਤਾ ਸੀ।
ਹਾਂਜੀ।
ਉਦੋਂ ਸਾਢੇ ਸਤਾਰਾਂ ਸੌ ਪੰਜ ਬਕਸੇ ਇਹਨਾਂ ਸਬਸਿਡੀ ਦੇ ਸਾਨੂੰ ਐਗਰੀਕਲਚਰ ਡਿਪਾਰਟਮੈਂਟ ਨੇ ਦਿੱਤੇ ਸੀ, ਤੇ ਉਹ ਤੋਂ ਹੀ ਸ਼ੁਰੂ ਕਰਕੇ ਅੱਜ ਤੱਕ ਆਲਰੇਡੀ ਸਾਡਾ ਕੰਮ ਕੰਮ ਚੱਲ ਰਿਹਾ। ਇੱਕ ਇੱਕ ਕਾਕਾ ਸਾਡਾ ਰੁਜ਼ਗਾਰ ਤੇ ਲੱਗਾ, ਵਧੀਆ ਕਿੱਤਾ ਵਾ, ਵਧੀਆ ਸਾਧਨ।
ਹੂੰ ਜਿਵੇਂ
ਇੱਕ ਘਰ ਘਰ 'ਚ ਘਰ 'ਚ ਖਾਣ ਨੂੰ ਵੀ ਖੁਰਾਕ ਵਧੀਆ ਏ।
ਹਾਂਜੀ।
ਸਾਡਾ ਕਿੱਤਾ ਵੀ ਬਣਿਆ, ਰੋਜੀ ਰੋਟੀ ਵੀ ਚੱਲ ਰਹੀ ਹੈ।
ਹੂੰ
ਵਧੀਆ ਕਿੱਤਾ ਹਰ ਇੱਕ ਨੂੰ ਕਰਨਾ ਚਾਹੀਦਾ।
ਜਿਵੇਂ ਕਿ ਪਹਿਲੀ ਪੀੜ੍ਹੀ ਜਦੋਂ ਤੁਸੀਂ ਸ਼ੁਰੂਆਤ ਕੀਤੀ, ਤੁਹਾਨੂੰ ਕਿੱਦਾਂ ਲੱਗਿਆ ਉਦੋਂ ਤੁਹਾਡਾ ਕੰਮ ਦਾ?
ਤੇ ਕੰਮ ਥੋੜ੍ਹੇ ਮੁਸ਼ਕਲਾਂ ਤਾਂ ਆਉ ਆਉਂਦੀਆਂ ਜਦੋਂ ਕੋਈ ਵੀ ਕੰਮ ਸ਼ੁਰੂ ਕਰਨਾ ਹੋਵੇ, ਮੁਸ਼ ਮੁਸ਼ਕਲਾਂ ਤਾਂ ਆਉਂਦੀਆਂ, ਪਰ ਹੁਣ ਸਾਨੂੰ ਕੋਈ ਮੁਸ਼ਕਲ ਨਹੀਂ ਗੀ, ਵਧੀਆ ਕੰਮ ਆਲਰੇਡੀ ਚੱਲ ਰਿਹਾ ਹਾਂ।
ਹੂੰ ਹਾਂਜੀ।
ਮੇਰਾ ਨਾਮ ਹਰਨੂਰਦੀਪ ਸਿੰਘ ਹੈ।
ਹਾਂ।
ਹਾਂਜੀ, ਇਸ ਟਾਈਮ ਮੈਂ ਇਹ ਮੇਰੇ ਦਾਦਾ ਜੀ ਤੋਂ ਸ਼ੁਰੂ ਹੋਇਆ ਅਤੇ ਕੰਮ ਇਹ ਤੀਜੀ ਪੀੜ੍ਹੀ ਦੇ ਵਿੱਚ ਆ ਚੁੱਕਿਆ, ਜਿਹਨੂੰ ਮੈਂ ਸ਼ੁਰੂ ਇਹਦੇ ਵਿੱਚ ਅਪਣਾ ਲਿਆ ਇਹ ਕਿੱਤਾ।
ਹੂੰ ਤੇ ਕਿੱਦਾਂ ਲੱਗ ਰਿਹਾ ਤੁਹਾਨੂੰ?
ਇਹ ਬਹੁਤ ਵਧੀਆ ਲੱਗ ਰਿਹਾ ਜੀ। ਇਹ ਤੀਜੀ ਪੀੜ੍ਹੀ ਦੇ ਵਿੱਚ ਆ ਚੁੱਕਿਆ ਆ।
ਹੂੰ।
ਸ਼ੁਰੂਆਤ ਕੀਤੀ ਸੀ ਅਤੇ ਹੌਲੀ ਹੌਲੀ ਮਾਰਕੀਟਿੰਗ ਦੇ ਵਿੱਚ ਮਾਰਕੀਟ ਖੁਦ ਤਿਆਰ ਕੀਤੀ ਹੋਈ ਹੈ।
ਅੱਜ ਕੱਲ੍ਹ ਜਿਹੜੇ ਬੇਰੁਜ਼ਗਾਰ ਜਿਹੜੇ ਕਿ ਯੂਥ ਨੇ, ਉਹਨਾਂ ਨੂੰ ਤੁਸੀਂ ਆਪਣੇ ਵੱਲੋਂ ਇੱਕ ਮੈਸੇਜ ਦਿਓ।
ਮੈਸੇਜ ਇਹੀ ਹੈ ਜੀ, ਆਪਣਾ ਸ਼ੁਰੂ ਕਰ ਸਕਦੇ ਆ ਕੰਮ। Agriculture department K V K ਕ੍ਰਿਸ਼ੀ ਵਿਗਿਆਨ ਕੇਂਦਰ ਵੱਖੋ ਵੱਖ ਟ੍ਰੇਨਿੰਗਾਂ ਮਿਲਦੀਆਂ ਹੈ ਜੀ। ਉਹਨਾਂ ਦੇ ਹੀ ਸਦਕਾ ਇਹ ਅਸੀਂ ਸ਼ੁਰੂਆ ਕੰਮ 'ਚ ਕਰ ਰਹੇ ਹਾਂ। ਸੋ ਉਹਨਾਂ ਤੋਂ ਉਹਨਾਂ ਦੀ ਹੈਲਪ ਦੇ ਨਾਲ ਹੀ ਕੰਮ ਸ਼ੁਰੂ ਕਰ ਸਕਦੇ ਆ, ਵਿਹਲੇ ਬਹਿਣ ਨਾਲੋਂ ਤਾਂ ਚੰਗਾ।
ਹਾਂਜੀ, ਔਰ ਤੁਹਾਡੇ ਅਹ, ਤੁਸੀਂ ਆਪਣਾ ਜਿਹੜਾ ਤੁਹਾਡਾ ਬੈਨੀਫਿਟ ਹੈਗਾ ਉਹ ਹੈ ਤੇ ਹੈ ਹੀ ਹੈ, ਨਾਮ ਕੀ ਰੱਖਿਆ ਤੁਸੀਂ ਆਪਣੇ?
ਇਹ ਕੋਹੀਨੂਰ ਹਨੀ ਜੀ ਹੈ ਬ੍ਰੈਂਡ ਦੇ ਨਾਂ।
ਕੋਹਿਨੂਰ ਹਨੀ ਬ੍ਰਾਂਡ, ਠੀਕ ਠੀਕ।
ਹਾਂਜੀ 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 ਹਾਂਜੀ, ਠੀਕ thank.
Raminder Singh son of Bakhshish Singh, ਪਿੰਡ ਤਰਸਿੱਕਾ। ਮੈਂ ਮੈਡਮ ਜੀ ਨੌ ਸਾਲ ਤੋਂ ਕੰਮ ਕਰ ਰਿਹਾ ਮਧੂ ਮੱਖੀ ਪਾਲਣ ਦਾ ਅਤੇ ਖੁਦ ਹੀ ਸ਼ਹਿਦ ਕੱਢਦਾ, ਖੁਦ ਹੀ ਮਾਰਕੀਟਿੰਗ ਕਰਦਾ, ਐਗ ਮਾਰਕ ਕਰਾਇਆ ਹੋਇਆ ਜੀ।
ਹੂੰ।
ਹਾਂਜੀ, ਅਤੇ ਇਹ ਡਾਕਟਰ ਸਾਹਿਬ ਹੋਣਾ ਦਾ ਬਹੁਤ ਸਹਿਯੋਗ ਇੱਥੋਂ ਤਾਈਂ ਲੈ ਕੇ ਆਉਣ ਦਾ, ਇਹਨਾਂ ਦਾ ਪਿੰਡ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ ਜੀ। ਹਾਂਜੀ।
ਇੱਕ ਮੈਸੇਜ ਪਬਲਿਕ ਨੂੰ ਤੁਸੀਂ ਆਪਣੇ ਵੱਲੋਂ।
ਪਬਲਿਕ ਨੂੰ ਇਹ ਮੈਸੇਜ ਕਰਨਾ ਚਾਹੁੰਦਾ ਵੀ ਚੰਗਾ ਖਾਓ ਅਤੇ ਚੰਗਾ ਖਰੀਦੋ।
ਕਿੱਥੇ ਆ? ਬਸ ਵਾਪਸੀ ਆਈ, ਇੱਥੇ ਬਾਈਟ ਹੋਣੀ ਆ ਤੇ ਉੱਥੋਂ ਡੈਡੀ ਨੂੰ ਵੀ ਲੈ ਆਵੀਂ ਨਾਲ ਹੀ।
ਹਾਂਜੀ, ਜਿਹੜਾ ਮਧੂਮੱਖੀ ਦਾ ਕੰਮ ਕਰਦਾ ਉਹਦੇ ਕੋਲ ਹੀ ਖਰੀਦੋ।
ਹੂੰ।
ਇੱਥੇ ਬਕਸਿਆਂ 'ਚ ਹੀ ਉਹ ਬਾਈਟ ਹੋਣੀ ਆ, ਡੈਡੀ ਨੂੰ
ਹਾਂਜੀ।
ਹਾਂਜੀ, ਤੁਸੀਂ ਸਰ ਇੰਨੀ ਦੇਰ ਤੋਂ ਕੰਮ ਕਰ ਰਹੇ, ਤੁਹਾਡਾ ਕੀ ਐਕਸਪੀਰੀਅੰਸ ਹੈਗਾ ਇਸ ਇਹਦੇ ਬਾਰੇ?
ਲੈ।
ਐਕਸਪੀਰੀਅੰਸ ਇਹ ਸਰ ਜੀ ਇਹ ਹੈ ਵੀ ਆਪਾਂ ਮਤਲਬ ਚੰਗਾ ਕੱਢਦੇ, ਚੰਗਾ ਵੇਚਦੇ ਹਾਂ ਸ਼ਹਿਦ ਜੀ, ਅਤੇ ਆਪ ਹੀ ਖੁਦ ਹੀ ਕੰਮ ਕਰਦੇ ਹਾਂ ਜੀ।
ਹਾਂਜੀ, ਜਿਹੜੇ ਫਾਰਮਰਸ ਆਪਾਂ ਅੱਜ ਸੈਮੀਨਾਰ ਲਾਇਆ ਵਾ ਆਏ ਆ, ਇਹਨਾਂ ਨੂੰ ਕੀ ਤੁਸੀਂ ਕਹਿਣਾ ਚਾਹੋਗੇ ਕਿ
ਹਾਂਜੀ। ਇਹਨਾਂ ਨੂੰ ਇਹੀ ਆਪਾਂ ਕਹਿਣਾ ਚਾਹੁੰਦੇ ਹਾਂ ਜੀ ਵੀ ਜਿਹਨੇ ਵੀ ਕੰਮ ਕਰਨਾ ਉਹ ਆਪ ਹੀ ਕਰੇ। ਆਪਾਂ ਜੇ ਬੰਦੇ ਰੱਖ ਕੇ ਜੇ ਕਰਾਉਂਦੇ ਤਾਂ ਉਹਦੇ 'ਚ ਘਾਟਾ, ਆਪ ਕੰਮ ਕਰਾਂਗੇ ਤਾਂ ਅੱਗੇ ਵਧਾਂਗੇ ਜੀ।
ਅੱਜ ਕਿੰਨੇ ਪਿੰਡਾਂ ਦੇ ਫਾਰਮਰਸ ਆਏ ਨੇ ਇੱਥੇ?
ਇੱਥੋਂ ਘੱਟ ਤੋਂ ਘੱਟ ਤੀਹ ਚਾਲੀ ਪਿੰਡਾਂ ਦੇ ਫਾਰਮਰਸ ਆਏ ਜੀ।
ਤੇ ਇਹ ਤੁਹਾਡਾ ਕਿੰਨਵਾਂ ਸੈਮੀਨਾਰ ਹੈ?
ਇਹ ਮੈਡਮ ਜੀ ਸਾਡਾ ਦੂਜਾ ਸੈਮੀਨਾਰ ਹੈ ਇੱਥੇ ਪਿੰਡ ਦਾ।
ਕੀ ਬੈਨੀਫਿਟ ਮਿਲਿਆ ਤੁਹਾਨੂੰ?
ਬਹੁਤ ਬੈਨੀਫਿਟ ਜੀ, ਆਪਾਂ ਨੂੰ ਬਹੁਤ ਸੋਹਣਾ ਕੰਮ।
ਉਹ ਛੇਤੀ ਆ ਜਾ, ਕਿੱਥੇ ਗਏ ਜੇ?
ਹਾਂਜੀ।
ਇੱਥੇ ਬਾਈਟ ਹੋਣੀ ਆ, ਦੋ ਮਿੰਟ ਡੈਡੀ ਨੂੰ ਵੀ ਲੈ ਆ।
ਠੀਕ ਹੈ।
ਠੀਕ।
ਹਾਂਜੀ, ਠੀਕ, ਮਿਹਰਬਾਨੀ।
ਜਲਦੀ ਆ ਦੋ ਮਿੰਟ 'ਚ।